ਸੰਜਾ ਜੀ ਪਰ ਤੁਸੀਂ ਕੀ ਕਹ ਲਈ ਹੈ ਇਹ ਨਾ ਵੀਰ ਆਪਣੇ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਨਾਲ ਦਾ ਤੇ ਆ ਪਰਿਵਾਰ ਆ ਤੇ ਸਵੇਰੇ ਇਹਨਾਂ ਦੀ ਘਰ ਦੀ ਗਈ ਮੱਥਾ ਟੇਕਣ ਗੁਰਦਰਾ ਸਾਹਿਬ ਤੇ ਲਾਈਟ ਰਾਤੀ ਬੰਦੀ ਸੀ ਦੇ ਵਿੱਚੋਂ ਆਈ ਜਦੋਂ ਸ਼ਾਰਟ ਸਰਕਟ ਹੋਇਆ ਨਾ ਤੇ ਫ੍ਰਿਜ ਨੂੰ ਲੱਗੀ ਅੱਗ ਤੇ ਫ੍ਰਿਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਗਰੀਬ ਪਰਿਵਾਰ ਆ ਦੁਬਾਰਾ ਇਹ ਚੀਜ਼ਾਂ ਨਹੀਂ ਬਣਵਾ ਸਕਦੇ ਚੋ ਕਿੰਨੇ ਕੁ ਇਹਦੀ ਗੱਲ ਹੈਗੀ ਹੈ ਸਰੇ ਕਿੰਨੇ ਕੁ ਇਹਦੀ ਗੱਲ ਹੈਗੀ ਹੈ ਰਾਤ 8:00 ਵਜੇ ਕਿਸ ਤਰ੍ਹਾਂ ਮੁਝਾਈ ਫੇਰ ਸਾਰਾ ਪੇਂਟ ਇਕੱਠਾ ਹੋ ਕੇ ਰੋਲਰ ਵਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇਧਰੋਂ ਸੁੱਟ ਕੇ ਇਹਦੇ ਸਾਰੇ ਪਿੰਨੇ ਦੇ ਭੁਜਾਈ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੰਗ ਇਹ ਹੀ ਕਰਦੇ ਆ ਕਿ ਗਰੀਬ ਪਰਿਵਾਰਿਆਂ ਨਾਲ ਕੋਈ ਦੁਬਾਰਾ ਇਹ ਚੀਜ਼ਾਂ ਨਹੀਂ ਬਣੀਆਂ ਤੇ ਆਥਰ ਹੋ ਗਏ ਆ ਤੇ ਇਹਨਾਂ ਦੀ ਹੈਲਪ ਕੀਤੀ ਹੈ ਵੱਧ ਤੋਂ ਵੱਧ ਜਿੰਨੀ ਹੋ ਜੀ ਸਿੰਘ ਜੀ ਜੀ ਕੀ ਗੱਲ ਹੋਈ ਹੈ ਤੁਹਾਡੇ ਇਹ ਜੀ ਰਾਤ ਨੂੰ ਬੱਤੀ ਦੁਬਾਰਾ ਬੰਦ ਹੋ ਗਈ ਤੇ ਇਹਨਾਂ ਦੇ ਅੱਗ ਲੱਗੀ ਤੇ ਕਹਿਣੀ ਕੰਮ ਤੇ ਗਏ ਹੀ ਤੇ ਘਰ ਦੇ ਨਾਲ ਗੁਰਦੁਆਰ ਸਭ ਗਏ ਤੇ ਮੁੜ ਕੇ 부ਝਾਈ ਆ ਪਿੰਡ ਸਾਰੇ ਇਕੱਠੇ ਨਹੀਂ ਹੋ ਗਏ ਦੇ ਨੁਕਸਾਨ ਹੋ ਗਏ ਇਹਨਾਂ ਦਾ ਬਹੁਤ ਜਿਆਦਾ ਹੈ ਇਸ ਵਾਰ ਵਿੱਚ ਕੁਛ ਕੋਈ ਸੁਰੱਖਿਤੀ ਕਰੀ ਉਹ ਨਹੀਂ ਬਾਕੀ ਨਹੀਂ ਬਾਗੇ ਨਦੀ ਹੱਲ ਪਹੁੰਚ ਕੇ ਇਹਨਾਂ ਨੂੰ ਸਮਾਜ ਸਮੂਹ ਨੂੰ ਲੈ ਕੇ ਦਿੱਤਾ ਜਾਵੇ ਆ ਇਹਨਾਂ ਦੇ ਬੱਚੇ ਆ ਨਿਕਣ ਗੇ ਰਜਈਆਂ ਰਜਈਆਂ ਕੰਬਲ ਕੁੰਬਲੇ ਕੋਈ ਵੀ ਸਾਰਾ ਕੁਝ ਸੜ ਗਿਆ ਇਹਨਾਂ ਦਾ ਕੋਈ ਨੁਕਸਾਨ ਜਾਂ ਨਹੀਂ ਕਿ

ਰਾਜਪਿੰਦਰ ਸਿੰਘ ਭਾਈ ਕੀ ਗੱਲ ਹੋਈ ਆ ਭਾਜੀ 32 ਤੋਂ ਹੀ ਹੋ ਗਿਆ ਕੰਮ ਕੀ ਹੋਇਆ ਤੇ ਚਮਕਾਜ ਨੂੰ ਮਾਰਿਆ ਦੋਸਤੋ ਅੱਗ ਲੱਗ ਗਈ ਜੀ ਤੇ ਘਰ ਚ ਕੋਈ ਹੈਗਾ ਜੀ ਜਦੋਂ ਅੱਗ ਲੱਗੀ ਨਹੀਂ ਗੁਰਦਰਾ ਸਾਹਿਬ ਗਏ ਮੈਂ ਤੇ ਕੰਮ ਤੇ ਗਿਆ ਅੱਛਾ ਤੇ ਘਾਟੇ ਗੁਰਦੁਆਰੇ ਸਾਹਿਬ ਕੇ ਹਾਂਜੀ ਤੇ ਤੁਹਾਨੂੰ ਕਿਹਨੂੰ ਦੱਸਿਆ ਤੁਹਾਨੂੰ ਇੱਥੇ ਗਵੰਡੀਆਂ ਨੇ ਦੱਸ ਕੇ ਮੁਰਕੇ ਉੱਥੋਂ ਗੁਲਸਾ ਕਿਤੇ ਦੱਸ ਤੀਆ ਤੇ ਫਿਰ ਕਿਤਰਾ ਬੁਝਾਈ ਅੱਗ ਹਾਂਜੀ ਤੇ ਪਾਣੀ ਨਾਲ ਹੀ ਬੁਝਾਈ ਜੀ ਸੋ ਤੁਸੀਂ ਕਿਤਰਾ ਇਹ ਸਭ ਨਹੀਂ ਪੁਲਿਸ ਨੂੰ ਸੁਚੇਤ ਕੀਤਾ ਨਹੀਂ ਨਹੀਂ ਜੀ ਤੇ ਹੁਣ ਮਤਲਬ ਕਿ ਕਿੰਨਾ ਕ ਸਾਮਾਨ ਸਾਡਾ ਨੁਕਸਾਨ ਕਿੰਨਾ ਹੋਇਆ ਕਾਫੀ ਹੋ ਗਿਆ ਭਾਜੀ ਸਾਮਾਨ ਸਾਰਾ ਹੀ ਸੜ ਗਿਆ ਭਾਜੀ ਕੀ ਮੰਗ ਕਰਦੇ ਇਹੋ ਹੀ ਆ ਗਏ ਗਰੀਬ ਬੰਦੇ ਅਸੀਂ ਤੇ ਬਾਕੀ ਵਿੱਚ ਆ ਸਾਰਾ ਕੁਝ ਹਾਂਜੀ ਬਚਾਲ ਦਿੰਦੀ ਲੈ ਆਈਏ ਸਿੱਕਰ ਕੀ ਗੱਲ ਹੈ ਸਾਰੇ ਸਾਮਾਨ ਵੇਖੋ ਸਾਰਾ ਘਰ ਦਾ ਨਿਸ਼ਕਾਨ ਕਿੰਨਾ ਹੋ ਗਿਆ ਵਾ ਮਾਦੜ ਬੰਦੇ ਨੂੰ ਪਤਾ ਤਿੰਨ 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 ਬੇਟੀਆਂ ਵਾ ਤੁਹਾਨੂੰ ਪਤਾ ਹੀ ਸਰਕਾਰ ਕੋ ਕੀ ਮੰਗ ਵਿੱਚ ਮੰਗੀ ਜਾਂਦੀ ਹੈ ਕਿ ਸਾਡੀ ਥੋੜੀ ਬਹੁਤੀ ਹਲਪ ਚਲੋ ਮਂ ਕੀਤੀ ਜਾਵੇ ਤਨਵਾ ਠੰਡ ਦਾ ਮੌਸਮ ਆ ਸਮਾਨ ਤੇ ਆ ਜਾਣਾ ਨਹੀਂ ਆ ਹਾਂਜੀ ਤੇ ਹੁਣ ਤੇ ਸਰਕਾਰ ਕੋ ਮੰਗੀ ਮੰਗਦੀਆਂ ਵੀ ਸਾਡੀ ਹਲਪ ਕੀਤੀ ਜਾਵੇ